ਇੱਕ ਪਾਸੇ ਤਾਂ ਪੰਜਾਬ ਪੁਲਿਸ ਇਹ ਢੰਡੋਰਾ ਪਿੱਟਦੀ ਹੈ ਕਿ ਸੂਬੇ ਨਸ਼ਾ ਖਤਮ ਕੀਤਾ ਜਾ ਰਿਹਾ ਹੈ, ਦੂਜੇ ਪਾਸੇ ਲੋਕਾਂ ਵੱਲੋਂ ਆਰੋਪ ਲਗਾਏ ਜਾ ਰਹੇ ਹਨ ਕਿ ਪੁਲਿਸ ਦੀ ਸ਼ਹਿ ਤੇ ਹੀ ਪਿੰਡਾਂ 'ਚ ਨਸ਼ਾ ਵਿਕ ਰਿਹਾ ਹੈ। ਮਾਮਲਾ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਪਿੰਡ ਬਡਾਲਾ ਭਿੱਠੇ ਪਿੰਡ ਦਾ, ਜਿੱਥੇ ਨਸ਼ੇ ਤੋਂ ਵੇਚਣ ਲਈ ਰੋਕਣ ਤੇ ਨਸ਼ਾ ਤਸਕਰਾਂ ਵੱਲੋਂ ਇੱਕ ਵਿਅਕਤੀ ਉੱਪਰ ਗੋਲੀਆਂ ਚਲਾਈਆਂ ਗਈਆਂ। ਆ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤੇ ਕੀ ਕਹਿ ਰਹੇ ਨੇ ਪਿੰਡ ਦੇ ਸਰਪੰਚ, ਕੀ ਕਹਿ ਰਹੇ ਨੇ ਲੋਕ।
ਮਹਿਤਾਬ ਤੇ ਮਦਨ ਸਰਪੰਚ ਡੇਵਿਡ ਕੋਲ ਨਸ਼ਾ ਵਿਕਾਉਂਦੇ ਸੀ ਤੇ ਡੇਵਿਡ ਨੂੰ ਡੱਕਿਆ ਨਸ਼ਾ ਵੇਚਣ ਤੋਂ। ਇਸੇ ਦੀ ਰੰਜਿਸ਼ ਘਰੇ ਆ ਕੇ ਗੋਲੀਆਂ ਮਾਰਤੇ, 30-35 ਜਾਣੇ ਆਏ, ਤਿੰਨ ਚਾਰ ਪਿਸਤੌਲ ਸੀ। ਹਾਂਜੀ।
ਤੇ ਤੁਹਾਨੂੰ ਕਿਉਂ ਮਾਰੀਆਂ ਤੁਸੀਂ ਤੁਹਾਡਾ?
ਮੈਂ ਉਹਨੂੰ ਰੋਕਦਾ ਸੀ ਨਸ਼ਾ ਵੇਚਣ ਤੋਂ। ਨਿੱਕੇ ਨਿੱਕੇ ਬੱਚੇ ਨਸ਼ੇ ਤੇ ਲੱਗਦੇ ਜਾਂਦੇ ਆ। ਹਾਂਜੀ।
ਨਸ਼ੇ ਤੋਂ ਡੱਕਦੇ ਜੇ ਅੰਮ੍ਰਿਤਧਾਰੀ ਨੇ ਤੇ ਉਹਨੂੰ ਡੇਵਿਡ ਨੂੰ ਨਸ਼ੇ ਤੋਂ ਡੱਕਦੇ ਸੀਗੇ ਤੇ ਜਿਹੜਾ ਮਹਿਤਾਬ ਆ ਉਹਦੇ ਥਰੂ ਨਸ਼ਾ ਵਿਕਦਾ ਏ, ਨਾਲ ਮਦੀ ਸਰਪੰਚ ਆ।
ਕੀ ਨਾਮ ਸਰਪੰਚ ਜੀ?
ਮਦਨ ਸਿੰਘ ਸਰਪੰਚ।
ਇਹ ਅੱਜ ਕੀ ਗੱਲ ਹੋਈ ਜਿਸ ਤਰ੍ਹਾਂ ਇਹ ਗੋਲੀ ਚੱਲੀ ਹੈ, ਕੀ ਗੱਲ ਕੀ?
ਅੱਜ ਉਹ ਸਾਡੇ ਸਾਰੇ ਘਰੇ ਆ ਕੇ ਪਏ ਆ।
ਕਿੰਨੇ ਜਾਣੇ ਸੀ?
ਉਹ ਹੁਣੇ 30-35 ਜਾਣੇ।
ਕੀ ਗੱਲ, ਉਹ ਵਿਆਹੋਂ ਆਇਆ ਤੇ ਆਪਾਂ ਤੇ ਅੰਦਰ ਸੁੱਤੇ, ਮੇਰਾ ਬੰਦਾ ਥੋੜਾ ਕੁ ਨਸ਼ਾ ਨੁਸ਼ਾ ਪੀਂਦਾ ਤੇ ਆਪਾਂ ਅੰਦਰ ਵੜੇ ਆ। ਆਪਾਂ ਚੱਲਦੇ ਵੀ ਵੇਖੀ ਆ ਤੇ ਉਹ ਵਿਚਾਰੇ ਬੜੀ ਦੁਨੀਆ ਨਿਕਲ ਆਈ ਤੇ ਉਹ ਵਿਚਾਰਾ ਮੈਂ ਬੜਾ ਹੈਂ, ਉਹਨੇ ਡੇਵਿਡ ਨੇ ਚਲਾਈ ਆ।
ਗੋਲੀ ਚਲਾਈ ਕਿੰਨੇ ਆ?
ਇਹਦੇ ਮੌਕੇ ਤੇ ਆਏ ਹੋ?
ਆਹੋ, ਸਾਰੇ ਜਣੇ ਫੇਰ ਬਾਹਰ ਲੈ ਕੇ ਬੜੀ ਆਇਆ, ਫੇਰ ਚਲਾ ਗਿਆ ਵਾ। ਫਿਰ ਬੜੀਆਂ ਬੜਕਾ ਮਾਰ ਤੇ ਬੁੜੀਆਂ ਕੁੜੀਆਂ ਸਭ ਅੰਦਰ ਵੜ ਗਈਆਂ ਭੱਜ ਭੱਜ ਕੇ।
ਜੀ ਗੋਲੀਆਂ ਦੀ ਆਵਾਜ਼ ਸੁਣੀ ਜਦੋਂ ਸਾਰੇ ਲੋਕੀ ਬਾਹਰ ਨਿਕਲੇ ਆ ਤੇ ਬਾਹਰ ਨਿਕਲੇ ਤੇ ਜਦੋਂ ਗੋਲੀਆਂ ਦੀ ਸੁਣੀ ਆਵਾਜ਼ ਤੇ ਉਹ 'ਚ ਦਿਲਬਾਗ ਸਿੰਘ ਆ ਮੁੰਡਾ ਜਿਹਦੇ ਗੋਲੀਆਂ ਵੱਜੀਆਂ।
ਅੱਛਾ, ਤੇ ਕਿਉਂ ਮਾਰੀਆਂ ਕਿੰਨੇ?
ਇਹ ਸਰ ਜੀ ਹੁਣ ਕੀ ਪਤਾ ਕੀ ਗੱਲ ਹੋਈ ਕੀ ਨਹੀਂ, ਅਸੀਂ ਤਾਂ ਸੁੱਤੇ ਹਾਂ। ਉਹ ਵਿਚਾਰਾ ਕਿਤੇ ਵਿਆਹੋਂ ਆਇਆ ਕਿ ਜਾਂ ਠੇਕੇਦਾਰੀ ਕਰਦਾ ਸੀ ਜਾਂ ਕੰਮ ਤੋਂ ਆਇਆ ਤੇ ਉਹ ਗੱਡੀ ਲਾਉਣ ਡਿਆ ਸੀ। ਇਹ ਦੋ ਜਣੇ ਆਏ ਆ ਮੋਟਰਸਾਈਕਲ ਤੇ, ਇਹਨਾਂ ਆਉਂਦਾ ਗੋਲੀਆਂ ਮਾਰਤੀਆਂ।
ਵੇਖੋ ਜੀ, ਗੋਲੀ ਚੱਲੀ, ਮੈਨੂੰ ਫੋਨ ਗਿਆ ਪਿੰਡ ਤੋਂ, ਮੇਰਾ ਕਿਲੋਮੀਟਰ ਘਰ ਦੂਰ ਆ ਪਿੰਡ ਤੋਂ। ਮੈਨੂੰ ਵੀ ਫੋਨ ਗਿਆ ਵੀ ਇਸ ਤਰ੍ਹਾਂ ਨਾ ਜਮਾ ਡੇਵਿਡ ਮਸੀਹ ਉਹਨੇ ਗੋਲੀ ਚਲਾਈ। ਅੱਗੇ ਵੀ ਉਹਨੇ ਪਿੰਡ ਦੇ ਵਿੱਚ ਬਹੁਤ ਕੰਮ ਗਲਤ ਕੀਤੇ ਆ, ਸਾਰੇ ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ ਵੀ ਪਤਾ, ਮਦਨ ਸਰਪੰਚ ਨੂੰ ਵੀ ਪਤਾ। ਨਸ਼ਾ ਪਿੰਡ ਦੇ ਵਿੱਚ ਵੇਚਦਾ, ਇਹ ਤੇ ਪਰਚੇ ਵੀ ਹੈਗੇ ਐਨਡੀਪੀਐਸ ਦੇ, ਚੈੱਕ ਵੀ ਕਰ ਸਕਦੇ ਆ। ਇਹ ਨਜਾਇਜ਼ ਪਿੰਡ ਦੇ ਵਿੱਚ ਕਰਦਾ ਆ। ਇਹ ਸਾਡਾ ਜਥੇਬੰਦੀ ਮਤਲਬ ਵੀ ਨਿਹੰਗ ਸਿੰਘ ਮੁੰਡਾ ਆ।